ਅੱਜ ਦੀ ਜਿਹੜੀ ਭਾਰਤੀ ਪ੍ਰਣਾਲੀ ਹੈ, ਉਹ ਵੀ ਰਾਜਾਸ਼ਾਹੀ ਤੋਂ ਘੱਟ ਨਹੀਂ, ਕਿਉਂਕਿ ਇੱਕ ਹਿੰਦੂਵਾਦੀ ਬ੍ਰਾਹਮਣਵਾਦੀ ਜੋ ਸਿਸਟਮ ਹੈ, ਉਹ ਪੂਰੀ ਤਰ੍ਹਾਂ ਪੱਕੇ ਤੌਰ ਦੇ ਉੱਤੇ ਉੱਥੇ ਹੋਂਦ ਦੇ ਵਿੱਚ ਆ ਚੁੱਕਿਆ। ਤੇ ਐਸੇ ਕਰਕੇ ਜਿਹੜਾ ਅਸੀਂ ਦੇਖਦੇ ਹਾਂ ਕਿ ਖਾਲਿਸਤਾਨ ਇੱਕ ਅਜਿਹੀ ਲਹਿਰ ਹੈ ਜੋ ਇਸ ਸਿਸਟਮ ਦੀ ਜਿਹੜੀ ਨਾ ਬਰਾਬਰਤਾ ਉਸ ਨੂੰ ਨਕਾਰਦੀ ਹੈ, ਭਾਰਤ ਦੀ ਇਸ ਨਾ ਬਰਾਬਰਤਾ ਨੂੰ ਨਕਾਰਦੀ ਹੈ ਅਤੇ ਉਸ ਦੇ ਖਿਲਾਫ ਝੰਡਾ ਬੁਲੰਦ ਕਰਦੀ ਹੈ ਅਤੇ ਜਿੱਤ ਦੇ ਜੈਕਾਰੇ ਗਜਾਉਂਦੀ ਹੈ ਅਤੇ ਸਵੈ ਨਿਰਣੇ ਅਤੇ ਆਜ਼ਾਦੀ ਦੇ ਮੂਲ ਮਨੁੱਖੀ ਅਧਿਕਾਰ ਦੀ ਵਕਾਲਤ ਕਰਦੀ ਹੈ ਖਾਲਿਸਤਾਨ ਦੀ ਇਹ ਲਹਿਰ। ਸਮਾਨਤਾ ਅਤੇ ਕੁਦਰਤੀ ਅਧਿਕਾਰਾਂ ਲਈ ਸੰਘਰਸ਼ ਜਿਹੜਾ ਹੈਗਾ, ਉਹ ਸਿੱਖ ਧਰਮ ਬਾਰੇ ਸਾਰੇ ਮਨੁੱਖਾਂ ਦੀ ਬਰਾਬਰਤਾ ਦੇ ਵਿਸ਼ਵਾਸ ਨੂੰ, ਭਰੋਸੇ ਨੂੰ, ਉਸ ਦੇ ਉੱਤੇ ਆਧਾਰਿਤ ਆ ਜਿਹੜਾ ਉਹ ਰਾਜ ਦੀ ਕਾਇਮੀ ਦੀ ਵਕਾਲਤ ਕਰਦਾ। ਖਾਲਿਸਤਾਨ ਸਿੱਖਾਂ ਦੇ ਕੁਦਰਤੀ ਅਧਿਕਾਰਾਂ ਨੂੰ ਸੁਰੱਖਿਅਤ ਕਰਨ ਦੀ ਲੜਾਈ ਨੂੰ ਦਰਸਾਉਂਦਾ, ਪੇਸ਼ ਕਰਦਾ, ਜਿਹੜਾ ਅਧਿਕਾਰ ਭਾਰਤੀ ਰਾਜ ਵੱਲੋਂ ਪ੍ਰਣਾਲੀਗਤ ਇੱਕ ਸਿਸਟਮ ਦੇ ਅਧੀਨ ਉਸ ਬੁਨਿਆਦੀ ਤੌਰ ਤੇ ਜੇ ਉਸ ਦੀ ਕੋਈ ਉਲੰਘਣਾ ਹੁੰਦੀ ਹੈ ਤਾਂ ਉਸ ਦੇ ਅਸੀਂ ਕਹਾਂਗੇ ਕਿ ਖਿਲਾਫ ਜ਼ੋਰਦਾਰ ਤਰੀਕੇ ਨਾਲ ਆਪਣੀ ਆਵਾਜ਼ ਬੁਲੰਦ ਕਰਦਾ। ਉੱਨੀ ਸੌ ਚੁਰਾਸੀ ਤੋਂ ਬਾਅਦ ਸਿੱਖਾਂ ਤੇ ਹੋਏ ਜ਼ੁਲਮ ਅਤੇ ਸਾਡੀ ਪਛਾਣ ਤੇ ਅੱਜ ਵੀ ਜਿਹੜੇ ਹਮਲੇ ਜਾਰੀ ਨੇ, ਉਹ ਇਹ ਸਪਸ਼ਟ ਕਰਦੇ ਨੇ ਕਿ ਸਾਨੂੰ ਅਜਿਹੀ ਸਰਕਾਰ ਤੋਂ ਇਨਸਾਫ ਦੀ ਕੋਈ ਉਮੀਦ ਨਹੀਂ ਰਹੀ ਤੇ ਅਸੀਂ ਇਹ ਉਮੀਦ ਨਹੀਂ ਕਰ ਸਕਦੇ ਹੁਣ ਇਸ ਸੰਬੰਧ ਦੇ ਵਿੱਚ, ਜਿਹੜੀ ਸਾਨੂੰ ਮੂਲ ਰੂਪ ਦੇ ਵਿੱਚ ਬਰਾਬਰਤਾ ਤੋਂ ਵੀ ਵਾਂਝਿਆ ਰੱਖਦੀ ਹੈ।